ਨਸ਼ਿਆਂ ਸਮੇਤ ਵੱਖ-ਵੱਖ ਸਮਾਜਿਕ ਬੁਰਾਈਆਂ ਦੇ ਸਬੰਧ ਵਿੱਚ ਮੀਡੀਆ, ਸਿਵਲ ਤੇ ਪੁਲਿਸ ਵਿਭਾਗ ਵੱਲੋਂ ਕੀਤੀ ਗਈ ਵਿਸ਼ੇਸ਼ ਮਿਲਨੀ। ਸਮੂਹਿਕ ਸਾਥ ਨਾਲ ਨਸ਼ਿਆਂ ਨੂੰ ਕੀਤਾ ਜਾਵੇਗਾ ਜੜ੍ਹ ਤੋਂ ਖਤਮ। ਬਟਾਲਾ, ਨਸ਼ਿਆਂ ਸਮੇਤ ਵੱਖ-ਵੱਖ ਸਮਾਜਿਕ ਬੁਰਾਈਆਂ ਦੇ ਸਬੰਧ ਵਿੱਚ ਪ੍ਰੈਸ ਐਸੋਸੀਏਸ਼ਨ ਰਜੇ ਪੰਜਾਬ ਵੱਲੋਂ ਸਿਵਲ ਤੇ ਪੁਲਿਸ ਵਿਭਾਗ ਨਾਲ ਬਟਾਲਾ ਕਲੱਬ ਵਿਖੇ ਵਿਸ਼ੇਸ਼ ਮਿਲਨੀ ਕਰਵਾਈ ਗਈ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਜੋ ਸਮਾਜਿਕ ਕੁਰੀਤੀਆਂ ਹਨ, ਖਾਸ ਕਰਕੇ ਨਸ਼ੇ ਵਿਰੁੱਧ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨ ਦੇ ਲਈ ਅਤੇ ਆਪਣੀਆਂ ਫੀਲਡ ਵਿੱਚ ਜੋ ਵੀ ਸਮੱਸਿਆਵਾਂ ਆ ਰਹੀਆਂ ਹਨ, ਉਸ ਸੰਬੰਧੀ ਇਹ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਗਿਆ ਹੈ। ਭੋਪਾਲ ਸਿੰਘ ਜੀ, ਸੀਨੀਅਰ ਪੱਤਰਕਾਰ ਪਵਨ ਤ੍ਰੇਹਨ ਜੀ।
ਜੀ, ਦੀਪਕ ਸੈਣੀ ਜੀ, ਚੇਅਰਮੈਨ ਸਾਹਿਬ, ਉਹਨਾਂ ਦੀ ਬਟਾਲਾ ਟੀਮ ਅਤੇ ਔਰ ਆਏ ਹੋਏ ਮੁੱਖ ਮਹਿਮਾਨਾਂ ਨੂੰ ਮੈਂ ਅੱਜ ਦੇ ਇਸ ਪ੍ਰੋਗਰਾਮ 'ਚ ਜੀ ਆਇਆਂ ਕਹਿੰਦਾ। ਸਭ ਤੋਂ ਪਹਿਲਾਂ ਮੈਂ ਭੈਣ ਜੀ ਦਾ, ਜਸਮੀਤ ਕੌਰ ਜੀ ਦਾ ਧੰਨਵਾਦ ਕਰਦਾ ਹਾਂ ਕਿ ਉਹ ਬਟਾਲਾ ਦੀ ਪਵਿੱਤਰ ਧਰਤੀ, ਪਾਵਨ ਧਰਤੀ ਔਰ ਸ਼ਿਵ ਕੁਮਾਰ ਬਟਾਲਵੀ ਦੇ ਸ਼ਹਿਰ ਆਏ ਹਨ। ਉਹਨਾਂ ਦਾ, ਸ਼ਹੀਦ ਭਗਤ ਸਿੰਘ ਜੀ ਦੇ ਭੈਣ ਜੀ ਬੀਬੀ ਜਸਮੀਤ ਕੌਰ ਜੀ, ਸਾਡੀ ਭੈਣ, ਇਸ ਪਵਿੱਤਰ ਧਰਤੀ ਤੇ ਆਏ ਹਨ। ਇਸ ਪਵਿੱਤਰ ਧਰਤੀ ਤੇ ਆਉਣ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਇਨਕਲਾਬ ਜਿੰਦਾਬਾਦ! ਭਾਰਤ ਮਾਤਾ ਦੀ ਜੈ! ਇਹ ਐਸਐਸਪੀ ਸਾਹਿਬ ਨੇ ਆਉਣਾ ਸੀ, ਉਹਨਾਂ ਦਾ ਫੋਨ ਆ
ਇਹੀ ਜਿਹੜੀ ਪੱਤਰਕਾਰਤਾ ਆ, ਇਹੀ ਬਾਹਰ ਜਦੋਂ ਕਿਤੇ ਕਿਤੇ ਬੁਰਾਈ ਹੈ ਕੋਈ, ਉੱਥੇ ਵੀ ਤੇ ਪੱਤਰਕਾਰ ਉਹੀ ਆਵਾਜ਼ ਉਠਾਊਗਾ ਜਿਹਨੂੰ ਆਵਾਜ਼ ਉਠਾਉਣੀ ਆਉਂਦੀ ਹੈ। ਤਾਂ ਇਸ ਕਰਕੇ ਸਾਡੀ ਮਿਲਨੀ ਜਿਹੜੀ ਹੈ, ਅੱਜ ਇੱਕ ਫੈਮਿਲੀ ਦੀ ਮਿਲਨੀ ਸੀ। ਤਾਂ ਇਹਨਾਂ ਦੀ ਕੋਈ ਮਾਈਂਡ ਕਰਨ ਦੀ ਗੱਲ ਹੈ ਤੁਹਾਡੀ, ਇਹਨਾਂ ਨੇ ਕਿਸ ਮਕਸਦ ਲਈ ਕਿਹਾ ਦੀ ਗੱਲ ਨਹੀਂ। ਸਾਰੇ ਜਣੇ ਆਪਾਂ ਬੈਠੇ ਆ ਭਾਈਆਂ ਵਾਂਗੂ ਆਪਣਾ ਅੱਛੇ ਤਰੀਕੇ ਨਾਲ, ਅੱਛੇ ਮਾਹੌਲ ਨਾਲ। ਪ੍ਰੈਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਆ ਸਾਨੂੰ ਇੱਥੇ।
ਧੰਨਵਾਦ ਸਰ। ਐਸਪੀ ਡੀ ਗੁਰਦਾਸਪੁਰ ਜੀ ਨੇ ਬਹੁਤ ਹੀ
ਸਰ, ਸਾਰੀ ਪ੍ਰੈਸ।
ਅੱਛਾ, ਸਾਰੀ ਪ੍ਰੈਸ ਐਸੋਸੀਏਸ਼ਨ ਨੇ। ਤਾਂ ਸਾਰੀ ਪ੍ਰੈਸ ਐਸੋਸੀਏਸ਼ਨ ਡਿਜ਼ਰਵ ਕਰਦੀ ਹੈ ਸਾਡੇ ਵੱਲੋਂ ਐਪਰੀਸੀਏਸ਼ਨ। ਤਾਂ ਇਸ ਤਰ੍ਹਾਂ ਦੇ ਉਪਰਾਲੇ ਵਿੱਚ ਵਿੱਚ ਕਦੀ ਹੁੰਦੇ ਹੈ, ਬਟ ਇੱਕ ਤਾਂ ਮੈਨੂੰ
ਨੇ ਔਰ ਇਹਨਾਂ ਲਈ ਵੀ ਜ਼ੋਰਦਾਰ ਤਾੜੀਆਂ ਲਾ ਦਿਓ। ਔਰ ਇਹ ਚੀਜ਼ ਦਾ ਜਿਹੜੀ ਰਿਪੋਰਟ ਆ, ਮੈਂ ਐਮਐਲਏ ਸਾਹਿਬ ਨੂੰ ਪੂਰੀ ਦੇਣੀ ਹੈ ਕਿ ਬਹੁਤ ਵਧੀਆ ਪ੍ਰੋਗਰਾਮ ਰਿਹਾ ਔਰ ਸਭ ਤੋਂ ਇੰਪੋਰਟੈਂਟ ਇਹ ਹੈ।
ਸੋ ਇਹਨਾਂ ਤੋਂ ਬਾਅਦ ਤਹਿਸੀਲਦਾਰ ਬਟਾਲਾ।
ਇੱਕ ਮਿੰਟ ਯਾਰ ਜੀ।
ਐਸੋਸੀਏਸ਼ਨ ਵੱਲੋਂ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਲਾਲਾ ਤੇ ਅੰਮ੍ਰਿਤ ਕਲਸੀ ਜੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਪ੍ਰਧਾਨ ਜੀ।
ਸਾਹਮਣੇ ਦੇਖੋ, ਸਾਹਮਣੇ। ਠੀਕ ਹੈ ਜੀ, ਓਕੇ।
ਕੇ ਤੌਰ ਤੇ ਸਨਮਾਨ।
ਇਹ ਬੇਸਿਕਲੀ ਅੱਜ ਦਾ ਇਨੀਸ਼ੀਏਟਿਵ ਪ੍ਰੈਸ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇੱਕ ਪਹਿਲ ਕੀਤੀ ਗਈ, ਤਾਂ ਬਹੁਤ ਹੀ ਵਧੀਆ ਉਪਰਾਲਾ ਸੀਗਾ। ਇਹਦੇ ਵਿੱਚ ਪੁਲਿਸ ਨੂੰ ਐਂਡ ਵੱਖ-ਵੱਖ ਜਿਹੜੇ ਸਮਾਜ ਸੇਵੀ ਆਰਗੇਨਾਈਜੇਸ਼ਨਸ ਹੈ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਲੋਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈ, ਤਾਂ ਉਹ ਵੀ ਇੱਥੇ ਆਏ। ਕੁੱਲ ਮਿਲਾ ਕੇ ਇਹ ਜਿਹੜਾ ਇੱਕ ਡਾਈਵਰਸ, ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਇਹਦੇ ਚ ਪਾਰਟਿਸਿਪੇਟ ਕਰ ਲਿਆ। ਪੁਲਿਸ ਨੇ ਇਹਦੇ 'ਚ ਸ਼ਮੂਲੀਅਤ ਆਪਣੀ ਪਾਈ। ਸੋ ਪਰਪਸ ਇਹਦਾ ਇਹ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ, ਤਾਂ ਉਹਦੇ ਵਿੱਚ ਹਰ ਕਿਸੇ ਵਰਗ ਨੇ, ਹਰ ਕਿਸੇ ਆਰਗੇਨਾਈਜੇਸ਼ਨ ਨੇ, ਹਰ ਕਿਸੇ ਫਰਦ ਨੇ ਆਪਣਾ ਯੋਗਦਾਨ ਪਾਣਾ। ਤਾਂ ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀਗਾ ਕਿ ਪੁਲਿਸ ਨੇ, ਬਟਾਲਾ ਪੁਲਿਸ ਨੇ ਖਸੂਸੀ ਤੌਰ ਤੇ ਜਿਹੜੀ ਮੁਹਿੰਮ ਹੈ ਉਹਦੇ ਵਿੱਚ ਕਿਹੜਾ ਕਿਹੜਾ ਕੰਮ ਕਰ ਲਿਆ, ਭਾਵੇਂ ਉਹ ਲੋਕਾਂ ਦੀ ਜਿਹੜੇ ਸਮਗਲਰਸ ਹੈ ਜਾਂ ਪੈਡਲਰਸ ਹੈ, ਉਹਨਾਂ ਦੀ ਜਿਹੜੀ ਅਰੈਸਟ ਪਾਣੀ ਹੈ, ਕਰੀਬਨ 800 ਪਲੱਸ ਜਿਹੜੇ ਬੰਦੇ ਅਰੈਸਟ ਹੋਏ ਹੈ ਜਾਂ ਕੁਝ ਪ੍ਰਾਪਰਟੀ ਸੀਜ਼ਰਸ ਹੋਏ ਹੈ, ਤਾਂ ਉਹ ਸਾਰਾ ਇੱਕ ਤਰਫ ਜਿਹੜਾ ਕੰਮ ਪੁਲਿਸ ਕਰ ਰਹੀ ਹੈ, ਬਟ ਅਲੱਗ-ਅਲੱਗ ਜਿਹੜੇ ਹੋਰ ਇੱਥੇ ਆਏ ਸੀਗੇ ਵੱਖ-ਵੱਖ ਆਰਗੇਨਾਈਜੇਸ਼ਨਸ ਤੋਂ, ਤਾਂ ਉਹਨਾਂ ਨੇ ਵੀ ਇਹ ਪ੍ਰਣ ਕਰ ਲਿਆ ਕਿ ਅਸੀਂ ਜੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਕੋਈ ਛੋਟੀ ਸੀ ਗਲੀ ਜਾਂ ਅੜੋਸ ਪੜੋਸ ਦੇ ਵਿੱਚ ਦੋ ਚਾਰ ਘਰ ਆਪਾਂ ਅਡਾਪਟ ਕਰ ਲਈਏ, ਤਾਂ ਉਹਨਾਂ ਦੀ ਆਪਾਂ ਜ਼ਿੰਮੇਵਾਰੀ ਚੁੱਕੀਏ ਐਂਡ ਥੱਲੜੇ ਪੱਧਰ ਤੇ, ਜ਼ਮੀਨੀ ਪੱਧਰ ਤੇ ਉੱਥੇ ਕੰਮ ਕਰਕੇ ਇਹ ਜਿਹੜੀ ਨਸ਼ੇ ਦੀ ਲਾਨਤ ਹੈ, ਇਹਦੇ ਤੋਂ ਸੂਬੇ ਨੂੰ ਨਿਜਾਤ ਦਵਾ ਦਈਏ। ਤਾਂ ਮੈਂ ਅਗੇਨ ਇਹਨਾਂ ਸਾਰਿਆਂ ਨੂੰ, ਮਤਲਬ ਐਸੋਸੀਏਸ਼ਨ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਇੰਨੀ ਵਧੀਆ ਜਿਹੜਾ ਇਹ ਉਪਰਾਲਾ ਇਹਨਾਂ ਨੇ ਅੱਜ ਉਲੀਕਿਆ ਸੀਗਾ।
ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਚਾਚਾ ਜੀ ਸਰਦਾਰ ਸਵਰਨ ਸਿੰਘ ਜੀ ਦੀ ਬੇਟੀ ਜਸਮੀਤ ਕੌਰ ਹਾਂ ਜੀ। ਮੈਨੂੰ ਇੱਥੇ ਆਣ ਕੇ ਬਹੁਤ ਖੁਸ਼ੀ ਹੋਈ ਕਿ ਇੱਕ ਪ੍ਰੈਸ ਔਰ ਇੱਕ ਪੁਲਿਸ ਪ੍ਰਸ਼ਾਸਨ ਜਿਹੜੇ ਮਿਲ ਕੇ ਅੱਜ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਔਰ ਉਹਨਾਂ ਨੇ ਬਹੁਤ ਅੱਛਾ ਕਿਹਾ ਕਿ ਅਸੀਂ ਲੋਕ ਨਸ਼ਿਆਂ ਨੂੰ ਹਟਾਵਾਂਗੇ। ਪਹਿਲੇ ਤੇ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਕਈ ਮਾਵਾਂ ਦੇ ਪੁੱਤਰ, ਕਈ ਭੈਣਾਂ ਦੇ ਭਰਾ ਤੇ ਕਈ ਔਰਤਾਂ ਦੇ ਆਦਮੀ ਬਚਾਏ ਨੇ। ਕਿਉਂਕਿ ਪਹਿਲੇ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਨਸ਼ਾ ਆਂਦਾ ਕਿੱਥੋਂ ਸੀ। ਨਸ਼ਾ ਸਰਹੱਦਾਂ ਔਰ ਬਾਰਡਰਾਂ ਤੋਂ ਆਂਦਾ ਸੀ। ਮੈਂ ਪਹਿਲੇ ਵੀ ਅੰਮ੍ਰਿਤਸਰ ਹੀ ਹੋ ਕੇ ਆਇਆ ਸੀ ਕਿ ਮੈਨੂੰ ਦੇਖੋ ਨਸ਼ਾ, ਕੁਝ ਬੱਚਿਆਂ ਨੇ ਮੈਨੂੰ ਦੱਸਿਆ, ਮੈਂ ਕਿਹਾ, "ਬੱਚੇ, ਤੁਸੀਂ ਨਸ਼ਾ ਕਿਉਂ ਕਰਦੇ ਹੋ?" ਉਹ ਕਹਿੰਦੇ ਆ ਕਿ ਦੀਦੀ, ਸਾਡੇ ਹੱਥ 'ਚ ਡਿਗਰੀਆਂ ਹੁੰਦੀਆਂ ਨੇ ਔਰ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ।
ਤੇ ਸਾਨੂੰ ਮਾਂ ਪਿਓ, ਭੈਣ ਭਰਾ ਤਾਅਨੇ ਮਾਰਦੇ ਨੇ ਕਿ ਇੰਨਾ ਅਸੀਂ ਤੈਨੂੰ ਪੜ੍ਹਾਇਆ ਲਿਖਾਇਆ, ਮਗਰ ਤੂੰ ਨਿਕੰਮੇ ਦਾ ਨਿਕੰਮਾ ਰਿਹਾ, ਤੇਰੇ ਕੋਲ ਕੋਈ ਕੰਮ ਨਹੀਂ ਹੈ, ਡਿਗਰੀਆਂ ਨੂੰ ਅਸੀਂ ਕੀ ਕਰਨਾ ਹੈ? ਇਸ ਡਿਗਰੀਆਂ ਦੇ ਕਾਰਨ ਬੱਚੇ ਕਈ ਤਾਅਨੇ ਮਿਹਣੇ ਨਾ ਖਾਣ ਦੇ ਮਾਰੇ ਉਹਨਾਂ ਨੇ ਕੀ ਕਰਨਾ, ਨਸ਼ਿਆਂ ਦੇ ਵਿੱਚ ਪਹਿਲੇ ਕਿਸੇ ਦੋਸਤਾਂ ਯਾਰਾਂ ਨੇ ਫ੍ਰੀ ਨਸ਼ਾ ਵੰਡਣਾ ਔਰ ਉਸ ਤੋਂ ਬਾਅਦ ਉਹ ਆਦੀ ਬਣ ਜਾਂਦੇ ਸੀ। ਮੈਨੂੰ ਬਹੁਤ ਦੁੱਖ ਹੋਇਆ ਸੀ ਉਸ ਟਾਈਮ ਤੇ ਜਦੋਂ ਮੈਂ ਇਹ ਗੱਲ ਸੁਣੀ ਸੀ ਬੱਚਿਆਂ ਦੇ ਮੂੰਹੋਂ। ਔਰ ਉਹ ਕਈ ਸਾਡੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਸਾਰੇ ਦੇਸ਼ ਦੇ ਫੋਰਨ ਚਲੇ ਗਏ ਨੇ, ਫੋਰਨ ਕੰਟਰੀ ਜਾ ਕੇ, ਕਿਉਂਕਿ ਉਹਨਾਂ ਨੂੰ ਇੱਥੇ ਕੰਮ ਕਾਰ ਨਹੀਂ ਮਿਲਦਾ ਸੀ। ਹੁਣ ਭਗਵੰਤ ਮਾਨ ਜੀ ਨੇ ਕਾਫੀ ਨੌਕਰੀਆਂ ਨਿਕਾਲੀਆਂ ਨੇ ਔਰ ਮੈਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੀ ਹਾਂ। ਔਰ ਮੈਂ ਖਟਕੜ ਕਲਾਂ ਕਿਹਾ ਸੀ, ਜੇ ਤੁਸੀਂ ਭਗਤ ਸਿੰਘ ਜੀ ਦੇ ਕਸਮ ਖਾਧੀ ਹੈ ਤੇ ਭਗਤ ਸਿੰਘ ਜੀ ਦੇ ਵਿਚਾਰਾਂ ਤੇ ਵੀ ਚੱਲਣਾ, ਕਿਉਂਕਿ ਸਾਡੇ ਵੀਰ ਨੇ ਤੇ ਇੱਕ ਕੁਰਬਾਨੀ ਕੀਤੀ ਹੈ ਦੇਸ਼ ਪਿੱਛੇ, ਸਾਡੇ ਵੱਡਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਤੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਤੁਹਾਨੂੰ ਜ਼ਿੰਦਗੀ 'ਚ ਹਰ ਕੋਈ ਬੱਚਾ, ਹਰ ਕੋਈ ਮੇਰਾ ਵੀਰ, ਹਰ ਕੋਈ ਮੇਰੀ ਭੈਣ, ਹਰ ਕੋਈ ਮੇਰੀ ਮਾਂ, ਹਰ ਕੋਈ ਮੇਰੇ ਦੇਸ਼ ਦੇ ਜਿੰਨੇ ਵੀ ਦੇਸ਼ ਵਾਸੀ ਨੇ, ਉਹ ਤੁਹਾਡਾ ਹਰ ਦਿਲੋਂ ਧੰਨਵਾਦ ਕਰਨ। ਅੱਜ ਮੈਂ ਖੁਸ਼ ਹਾਂ ਕਿ ਸਾਡਾ ਦੇਖੋ ਦੇਸ਼ ਰੰਗੀਲਾ ਬਣ ਰਿਹਾ ਹੈ। ਕਿੱਥੇ ਤੇ ਕਾਲਾ ਪੰਜਾਬ ਕਹਿੰਦੇ ਸੀ, ਕਿੱਥੇ ਅੱਜ ਹਰਿਆਲੀ ਵਿੱਚ ਆ ਰਿਹਾ ਪੰਜਾਬ ਸਾਡਾ, ਔਰ ਸਾਨੂੰ ਖੁਸ਼ੀ ਮਿਲ ਰਹੀ ਹੈ। ਇਹਦਾ ਕਹਿੰਦੇ ਹੋਏ ਇਨਕਲਾਬ ਜਿੰਦਾਬਾਦ, ਜੈ ਹਿੰਦ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਐਸੋਸੀਏਸ਼ਨ ਦਾ, ਇਹਨਾਂ ਦੇ ਚੇਅਰਪਰਸਨ ਦਾ, ਇਹਨਾਂ ਦੇ ਪ੍ਰੈਜ਼ੀਡੈਂਟ the. And ਮੈਂ ਇੱਥੇ ਰਿਪਰੈਜ਼ੈਂਟ ਕਰ ਰਿਹਾ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਅਲਸੀ ਜੀ, ਐਮਐਲਏ ਬਟਾਲਾ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ। ਉਹ ਬਹੁਤ ਹੀ ਮਿਹਨਤ ਕਰ ਰਹੇ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ, ਜਿੱਦਾਂ ਉਹਨਾਂ ਤੇ ਜ਼ਿੰਮੇਵਾਰੀ ਵੀ ਪੰਜਾਬ ਦੀ ਪਈ ਹੈ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਵੀ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੇ ਨੇ। ਐਕਚੁਅਲੀ ਇਹ ਪੁਰਾਣੀ ਸਰਕਾਰਾਂ ਤੋਂ ਜਿਹੜਾ ਵਾ ਚੱਲਦਾ ਆਇਆ ਵਾ ਤੇ ਦੂਸਰੀ ਸਰਕਾਰਾਂ ਨੂੰ ਜਦੋਂ ਓਪਰਚੁਨਿਟੀ ਮਿਲੀ ਇਹਨੂੰ ਹਟਾਉਣ ਦੀ, ਉਹਨਾਂ ਨੇ ਹਟਾਉਣ ਦੇ ਬਾਵਜੂਦ ਜਿਹੜਾ ਉਹਨਾਂ ਨੂੰ ਪਾਣੀ ਪਾਇਆ ਔਰ ਉਹਨਾਂ ਨੂੰ ਹੋਰ ਵਧਾਇਆ। ਇਸ ਲਈ ਸਾਡੀ ਬਹੁਤ ਮਿਹਨਤ ਲੱਗ ਰਹੀ ਹੈ ਔਰ ਇਸ ਚੀਜ਼ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾ ਆਪਣੇ ਬਿਹਾਫ ਤੇ, ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਅਲਸੀ ਜੀ ਦੇ ਬਿਹਾਫ ਤੇ, ਤੇ ਆਪਣੇ ਪਿੰਡ ਵਾਸੀ, ਆਪਣੇ ਸ਼ਹਿਰ ਵਾਸੀਆਂ ਦੇ ਬਿਹਾਫ ਤੇ, ਈਵਨ ਦੋ ਆਪਣੀ ਆਮ ਆਦਮੀ ਪਾਰਟੀ ਸਮੁੱਚੀ ਟੀਮ ਦੇ ਬਿਹਾਫ ਤੇ Senior Superintendent of Police Shri Mister Suhel ਜੀ ਨੂੰ ਬਹੁਤ ਬਹੁਤ ਮੈਂ ਇਹ ਚੀਜ਼ ਦਾ ਕਹਿ ਸਕਦਾ, ਐਪਰੀਸ਼ੀਏਟ ਕਰਦਾ ਮੈਂ ਆਪਣੀ ਸਾਰੀ ਟੀਮ ਵੱਲੋਂ। ਇਹਨਾਂ ਨੇ ਵੀ ਦਿਨ ਰਾਤ ਇਸ ਚੀਜ਼ ਦੇ ਉੱਤੇ ਮਿਹਨਤ ਕਰ ਰਹੇ ਨੇ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਉਹਨੂੰ ਪੂਰਾ ਜਿਹੜਾ ਵਾ ਸਾਥ ਦੇ ਰਹੇ ਨੇ ਸਰਕਾਰ ਦਾ। ਔਰ ਇਹਨਾਂ ਦੇ ਨਾਲ ਨਾਲ ਡੀਐਸਪੀ, ਐਸਪੀਡੀ ਗੁਰਦਾਸਪੁਰ ਤੋਂ ਆਏ ਨੇ, ਡੀਐਸਪੀ ਸਾਹਿਬ ਵੀ ਆਏ ਨੇ। ਐਂਡ ਪ੍ਰੈਸ ਦੇ ਐਸੋਸੀਏਸ਼ਨ ਦਾ ਇਸ ਚੀਜ਼ ਦੇ ਵਿੱਚ ਬਹੁਤ ਹੀ ਵੱਡਾ ਅਹਿਮੀਅਤ ਰੋਲ ਰਹਿੰਦਾ ਹੈ। ਜਦ ਵੀ ਕੋਈ ਜਿਹੜੀ ਚੀਜ਼ ਆ, ਜੋ ਇੱਕ ਸੱਚਾਈ ਨਿਊਜ਼ ਹੈ, ਉਹ ਤੁਸੀਂ ਲੋਕਾਂ ਦੇ ਅੱਗੇ ਲੈ ਕੇ ਜਾਂਦੇ ਹੋ। ਔਰ ਜਿੱਦਾਂ ਐਸਐਸਪੀ ਸਾਹਿਬ ਨੇ ਪਹਿਲਾਂ ਇੱਥੇ ਦੱਸਿਆ ਕਿ ਇੱਕ ਜਿੱਦਾਂ ਤੁਸੀਂ ਮੁਹਿੰਮ ਚਲਾਈ ਹੈ, ਪ੍ਰੈਸ ਐਸੋਸੀਏਸ਼ਨ ਦੀ ਗੱਲ ਕਰ ਰਿਹਾ, ਜਿੱਦਾਂ ਹੁਣ ਤੁਸੀਂ ਸਾਨੂੰ ਇੱਥੇ ਬੁਲਾ ਕੇ ਅਪਰੀਸ਼ੀਏਟ ਕਰ ਰਹੇ ਹੋ ਚੀਜ਼ ਦਾ, ਮੈਂ ਚਾਹੁੰਦਾ ਹਰ ਐਸੋਸੀਏਸ਼ਨ, ਹਰ ਜਿੰਨੇ ਵੀ ਐਨਜੀਓਜ਼ ਬਣੇ ਨੇ, ਉਹ ਇਸ ਚੀਜ਼ ਵਾਲੇ ਪਾਸੇ ਵੀ ਜਾਣ, ਕਿਉਂਕਿ ਨਸ਼ੇ ਦੇ ਵਿੱਚ ਜਿਹੜਾ ਬੰਦਾ ਵਾ, ਉਹਨੂੰ ਅਸੀਂ ਗਲਤ ਨਾ ਕਹੀਏ, ਉਹਨੂੰ ਸੁਧਾਰੀਏ। ਉਹਨਾਂ ਦੇ ਨਾਲ ਨਾਲ ਹਰ ਐਸੋਸੀਏਸ਼ਨ ਆਪਣੀ ਜ਼ਿੰਮੇਵਾਰੀ ਸਮਝੇ, ਆਪਣੇ ਏਰੀਆ ਦੇ, ਆਪਣੇ ਪਿੰਡ, ਆਪਣੇ ਵਾਰਡ ਦੇ ਵਿੱਚੋਂ ਜ਼ਿੰਮੇਵਾਰੀ ਲੈਣ, ਕਿਉਂਕਿ ਪੁਲਿਸ, ਮੀਡੀਆ ਸਾਰਾ ਸਾਥ ਦੇ ਰਹੀ ਹੈ ਉਹਨਾਂ ਦਾ। ਇਹ 100 ਆਨਾ ਸੱਚ ਹੈ ਜੀ, ਇਹ ਬਲਦੀ ਅੱਗ ਅੱਜ ਕਿਸੇ ਦੇ ਘਰ ਆ, ਕੱਲ੍ਹ ਨੂੰ ਸਾਡੇ ਘਰ ਕਦੋਂ ਆ ਜਾਣੀ, ਸਾਨੂੰ ਇਹ ਪਤਾ ਨਹੀਂ। ਇਸ ਲਈ ਇਹਦੇ ਪ੍ਰਤੀ ਕੋਈ ਸਿਫਾਰਿਸ਼ ਨਹੀਂ ਜੀ। ਉਹ ਭਾਵੇਂ ਮੇਰਾ ਗੁਆਂਢੀ ਕਿਉਂ ਨਹੀਂ ਹੈ, ਮੈਂ ਉਹਦਾ ਸਾਥ ਵੀ ਇਸ ਚੀਜ਼ 'ਚ ਨਹੀਂ ਦਊਂਗਾ।
ਮੈਂ ਗੁਰਵਿੰਦਰ ਸਿੰਘ ਗੋਰਾ ਸੰਧੂ, ਪੰਜਾਬ ਪ੍ਰਧਾਨ, ਪ੍ਰੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ। ਸੋ ਮੈਂ ਖਾਸ ਕਰਕੇ ਬਟਾਲਾ ਦੇ ਪੱਤਰਕਾਰ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਔਰ ਬਲਾਕਾਂ ਤੋਂ ਆਏ ਪੱਤਰਕਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇਹ ਪ੍ਰਸ਼ਾਸਨ ਤੇ ਪ੍ਰੈਸ ਮਿਲਣੀ ਵਿੱਚ ਪੂਰਨ ਸਹਿਯੋਗ ਦਿੱਤਾ। ਔਰ ਮੈਂ ਪ੍ਰਸ਼ਾਸਨ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਸਾਡੇ ਐਸੋਸੀਏਸ਼ਨ ਵੱਲੋਂ ਹਰੇਕ ਜ਼ਿਲ੍ਹੇ ਔਰ ਬਲਾਕ ਵਿੱਚ ਜਿੰਨੀ ਵੀ ਸਾਡੀ ਹੋ ਸਕੀ, ਅਸੀਂ ਆਪਦੀ ਐਸੋਸੀਏਸ਼ਨ ਦੇ ਮੈਂਬਰਾਂ ਰਾਹੀਂ, ਅਹੁਦੇਦਾਰਾਂ ਰਾਹੀਂ ਜਿਹੜਾ ਸਮਾਜਿਕ ਕੁਰੀਤੀਆਂ ਦੇ ਵਿਰੁੱਧ ਪੂਰਨ ਸਹਿਯੋਗ ਦਿਆਂਗੇ। ਬਿਲਕੁਲ ਜੀ, ਇਹ ਇਕੱਲਾ ਪ੍ਰਸ਼ਾਸਨ ਵੀ ਜੇ ਆਪਾਂ ਕਹੀਏ ਤਾਂ ਕੁਝ ਨਹੀਂ ਕਰ ਸਕਦਾ ਔਰ ਇਕੱਲੀ ਇਹ ਪ੍ਰੈਸ ਵੀ ਕਹੀਏ ਤਾਂ ਕੁਝ ਨਹੀਂ ਕਰ ਸਕਦੀ। ਆਪਾਂ ਨੂੰ ਪਤਾ ਕਿ ਪ੍ਰੈਸ ਔਰ ਜਿਹੜਾ ਪੁਲਿਸ ਦਾ ਨਹੁੰ ਮਾਸ ਦਾ ਰਿਸ਼ਤਾ, ਇਹ ਕਦੇ ਵੀ ਇੱਕ ਦੂਜੇ ਤੋਂ ਦੂਰ ਨਹੀਂ ਹੋ ਸਕਦੇ। ਸੋ ਜਿੰਨਾ ਵੀ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤੇ ਉਹਦਾ ਜਿਹੜਾ ਉਹ ਬੈਨੀਫਿਟ ਜ਼ਿਆਦਾ ਹੋਏਗਾ।
ਪ੍ਰੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ, ਗੁਰਦਾਸਪੁਰ ਵੱਲੋਂ, ਬਟਾਲੇ ਵੱਲੋਂ ਔਰ ਸਮੂਹ ਬਟਾਲਾ ਦੀ ਜਿੰਨੀ ਵੀ ਸਾਡੇ ਕੋਲ ਪ੍ਰੈਸ ਇੱਥੇ ਪਹੁੰਚੀ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਖਾਸ ਕਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਜੋ ਪਰਿਵਾਰ ਦੇ ਵਿੱਚੋਂ ਸਿਸਟਰ ਪਹੁੰਚੇ ਆ, ਪ੍ਰਧਾਨ ਸਾਹਿਬ ਪਹੁੰਚੇ ਆ ਔਰ ਖਾਸ ਕਰ ਐਸਐਸਪੀ ਸਾਹਿਬ ਔਰ ਕਲਸੀ ਪਰਿਵਾਰ ਦੇ ਵਿੱਚੋਂ ਜਿਹੜੇ ਉਹਨਾਂ ਦੇ ਛੋਟੇ ਬ੍ਰਦਰ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ ਆ, ਕੀਮਤੀ ਸਮਾਂ ਕੱਢ ਕੇ ਪਹੁੰਚੇ ਆ। ਅੱਜ ਅਸੀਂ ਪਹਿਲ ਕੀਤੀ ਆ ਜਿਹਦੇ ਵਿੱਚ ਪ੍ਰਸ਼ਾਸਨ, ਸਰਕਾਰ ਤੇ ਪ੍ਰੈਸ ਤਿੰਨਾਂ ਦੀ ਮਿਲਣੀ ਹੋਈ ਆ ਔਰ ਬੜਾ ਵਧੀਆ ਨੇਪਰੇ ਚੜ੍ਹਿਆ ਆ, ਜਿਸ ਕਰਕੇ ਨਸ਼ੇ ਦੇ ਉੱਪਰ ਜੇਕਰ ਇਹ ਲੋਕ ਕੰਮ ਕਰ ਰਹੇ ਆ ਤਾਂ ਸਾਡਾ ਵੀ ਫਰਜ਼ ਬਣਦਾ ਸੀ ਕਿ ਇਹਨਾਂ ਦਾ ਸਾਥ ਦਈਏ, ਇਹਨਾਂ ਨੂੰ ਪ੍ਰੋਤਸਾਹਿਤ ਕਰੀਏ, ਜਿਸ ਕਰਕੇ ਅੱਜ ਅਸੀਂ ਪ੍ਰਸ਼ਾਸਨ ਨੂੰ ਸਨਮਾਨਿਤ ਕੀਤਾ ਆ, ਉਹਨਾਂ ਦੇ ਵਧੀਆ ਕਾਰਗੁਜ਼ਾਰੀ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਆ। ਆਸ ਕਰਦੇ ਹਾਂ ਕਿ ਅੱਗੇ ਸਾਡੇ ਵਾਂਗੂ ਇਦਾਂ ਹੋਰ ਐਸੋਸੀਏਸ਼ਨ ਅੱਗੇ ਆਉਣਗੀਆਂ ਤਾਂ ਕਿ ਪੁਲਿਸ ਪ੍ਰਸ਼ਾਸਨ ਚੰਗਾ ਕੰਮ ਕਰ ਸਕੇ, ਸਰਕਾਰ ਚੰਗਾ ਕੰਮ ਕਰ ਸਕੇ। ਔਰ ਪ੍ਰੈਸ ਤਾਂ ਹਮੇਸ਼ਾ ਹੀ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਚੱਲਦੀ ਆ ਔਰ ਵਧੀਆ ਜਿਹੜਾ ਨਸ਼ੇ ਦੇ ਮੁੱਦੇ ਜਿਹੜੇ ਉਜਾਗਰ ਕਰਦੀ ਆ ਤਾਂ ਕਿ ਪ੍ਰਸ਼ਾਸਨ ਉੱਤੇ ਜਿਹੜੀ ਆ ਉਹਨੂੰ ਖਤਮ ਕਰੇ। ਅਸੀਂ ਧੰਨਵਾਦੀ ਹਾਂ, ਪ੍ਰਸ਼ਾਸਨ ਦੇ ਵੀ ਧੰਨਵਾਦੀ ਹਾਂ, ਖਾਸ ਕਰ ਐਸੋਸੀਏਸ਼ਨ ਦੇ ਸਾਰੇ ਅਹੁਦੇਦਾਰਾਂ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਐਡਾ ਵਧੀਆ ਪ੍ਰੋਗਰਾਮ ਕਰਵਾਇਆ। ਧੰਨਵਾਦ ਜੀ।